ਨੇ ਡਟਨੇ ਕੀ ਕਰਦੀ ਸੀ ਕੋਸਲੇ ਦੀ ਦੀ ਝਾੜੂ ਕੱਢਦੀ ਸੀ ਉੱਪਰ ਚਾਈ ਉਹ ਝਾੜੂ ਦਾ ਪਹਿਲਾ ਮਾਂ ਨੇ ਕਹਦਾ ਸੀ ਛੱਡ ਤਾਂ ਹਜ ਤੱਕ ਰਾਤ ਨਹੀਂ ਆਇਆ ਦੱਸੋ ਦੀਦੀ ਕੀ ਕੰਮ ਸੀ ਨਹੀਂ ਤੂੰ ਝਾੜੂ ਛੱਡ ਤਾਂ ਉਹ ਤਿਆਰ ਹੋ ਜਾਪਾਂ ਕਹਿੰਦੇ ਜਾਣਾ ਨਹੀਂ ਦੀਦੀ ਛੋਡੇ ਨਾਲ ਮੈਂ ਪਹਿਲਾਂ ਲੰਗਰ ਤੇ ਵਾਗੇ ਸੀ ਉਹੰਦੇ ਨੂੰ ਮਨ ਮਾਂ ਨੇ ਬਾਲਾ ਕੁੱਟਿਆ ਨਹੀਂ ਆਪਾਂ ਲੰਗਰ ਤੇ ਕਾਹ ਨੂੰ ਜਾਣਾ ਅੱਜ ਤਾਂ ਮੇਰੇ ਸੁੱਕੇ ਦੀ ਬਾਲ ਹੀ ਵੱਡੀ ਰਹਿਲੀ ਆ ਪਦਾ ਉੱਥੇ ਜਾਣਾ ਕਿੰਨੇ ਵਜੇ ਦੀਦੀ 2 ਵਜੇ ਦੀਦੀ ਹਜੇ ਤਾਂ ਫਿਰ 9 ਹੀ ਬਜਿਆ ਕੋਈ ਨਹੀਂ ਆਪਾਂ ਉਦੋਂ ਭੱਜ ਜਾਗੀਆਂ ਆਪਾਂ ਦਾ ਉੱਥੇ ਪਹਿਲਾਂ ਜਾਣਾ ਪਊਗਾ ਆਪਾਂ ਉੱਥੇ ਰੈਲੀ ਸੁਣਨੇ ਜਾਣਾ ਪਦਾ ਉੱਥੇ ਇਕੱਠ ਬਧਾਉਣ ਜਾਣਾ ਕੀ ਮਤਲਬ ਦੀਦੀ ਨਹੀਂ ਅਸੀਂ ਤਾਂ ਲੋਕਾਂ ਤੋਂ ਵੋਟਾਂ ਲੈਣੀਆਂ ਤੇ ਲੋਕ ਵੋਟਾਂ ਇਕੱਠ ਦੇ ਕੇ ਪਾਉਂਦੇ ਆ ਵੀ ਕੀ ਦੇ ਕਰਨੀ ਜਾਦੇ ਆ ਲੋਕ